ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਗੁਰੂ ਕੇ ਲੰਗਰ ਬਹੁਤ ਹੀ ਵਧੀਆ ਸੰਗਤ ਦੇ ਸਹਿਯੋਗ ਨਾਲ ਚੱਲ ਰਹੇ ਹਨ ਔਰ ਸੰਗਤਾਂ ਨੂੰ ਬੇਨਤੀ ਹੈ ਵੀ ਲੰਗਰ ਛਕਣ ਦੀ ਕਿਰਪਾਲਤਾ ਕਰਨੀ ਔਰ ਬੜੀ ਹੀ ਨਿਮਰਤਾ ਨਾਲ ਲੰਗਰ ਛਕਣਾ ਔਰ ਰਾਜਾ ਸਾਹਿਬ ਦੀ ਮਹਿਮਾ ਜਪਦੇ ਜਾਣਾ। ਇਹ ਲੰਗਰ ਧੰਨ ਧੰਨ ਬਾਬਾ ਸਾਹਿਬ ਦਿਆਲ ਜੀ ਦੇ ਪਰਿਵਾਰ ਵੱਲੋਂ ਔਰ ਬਾਪੂ ਸੇਵਾਦਾਸ ਜੀ ਦੇ ਪਰਿਵਾਰ ਵੱਲੋਂ ਕਰਵਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਹੈ ਔਰ ਸੰਗਤਾਂ ਸਹਿਯੋਗ ਦਿਓ ਔਰ ਤੇ ਲੰਗਰ ਅੱਗੇ ਤੋਂ ਵੀ ਵੱਧ ਤੋਂ ਵੱਧ ਚੱਲੇ। ਔਰ ਸੰਗਤਾਂ ਨੂੰ ਬੇਨਤੀ ਹੈ ਵੀ ਲਾਈਨ ਵਿੱਚ ਆ ਕੇ ਲੰਗਰ ਛਕੋ, ਧੱਕੇ ਨਾ ਮਾਰੋ। ਔਰ ਰਾਜਾ ਸਾਹਿਬ ਦੇ ਸਹਿਯੋਗ ਨਾਲ ਹੀ ਔਰ ਸੰਗਤਾਂ ਦੇ ਸਹਿਯੋਗ ਨਾਲ ਹੀ ਲੰਗਰ ਚੱਲ ਰਿਹਾ ਹੈ। ਔਰ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਲੰਗਰ ਚਾਹ ਪਕੌੜੇ ਔਰ ਕੜ੍ਹੀ ਚੌਲ ਚੱਲ ਰਹੇ ਹਨ, ਦਹੀਂ ਪਕੌੜਾ, ਦਹੀਂ ਭੱਲੇ ਵੀ ਚੱਲ ਰਹੇ ਹਨ। ਇਸ ਕਰਕੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਲਾਈਨ ਵਿੱਚ ਆ ਕੇ ਲੰਗਰ ਛਕੋ ਔਰ ਰਾਜਾ ਸਾਹਿਬ ਦੀ ਮਹਿਮਾ ਜਪੋ।
ਜੀ, ਅੱਗੇ ਨੂੰ ਜੀ।
ਇਹਦੇ ਹੱਥ ਹੋਣੇ ਤੇਰੇ, ਆ ਜਾ।
ਛੱਕ ਕੇ ਵਾਹਿਗੁਰੂ ਜੀ, ਛੱਕ ਕੇ। ਛੱਕ ਕੇ ਜੀ। ਛੱਕ ਕੇ ਜੀ। ਮਿੱਠੀ ਬਦਾਮਾਂ ਵਾਲੀ ਸ਼ਰਧਾਈ ਦਾ ਲੰਗਰ ਛੱਕ ਕੇ ਜੀ। ਛੱਕ ਕੇ ਵਾਹਿਗੁਰੂ ਜੀ। ਠੰਡੀ ਮਿੱਠੀ ਬਦਾਮਾਂ ਵਾਲੀ ਸ਼ਰਧਾਈ ਦਾ ਲੰਗਰ ਛੱਕ ਕੇ ਜੀ।
ਠੰਡੀ ਮਿੱਠੀ ਸ਼ਰਧਾਈ ਛੱਕ ਕੇ ਜਾਣਾ, ਬਦਾਮਾਂ ਵਾਲੀ ਠੰਡੀ ਮਿੱਠੀ ਸ਼ਰਧਾਈ।
ਆ ਚੱਕਰੇ ਕੋਈ ਨਹੀਂ।
ਇੱਧਰ ਫੜਾ ਬਾਈ ਨੂੰ, ਹੱਥ ਤੇਰੇ ਕੰਬਦੇ ਆ।
ਹਾਂ, ਤੁੜ ਨਹੀਂ ਹਾਲਾ ਕੰਮ।
ਕਾਲ ਆ ਜਾਂਦੀ ਵਿੱਚ।
ਬਸ ਕਰੀਏ ਜੀ,
ਬਸ ਬਸ।
ਗਾਣਾ ਛੱਡ ਦਿਓ ਇੱਕ ਫੇਰ।
ਵਿੱਚ ਨਾ ਲੜਦੇ ਵਿੱਚ ਲੈ
ਪਾਣੀ ਇਹਦੇ ਵਿੱਚ ਦੂਜਾ ਪਵਾ।
ਆਜੋ ਭਾਜੀ, ਆਜੋ, ਜੋੜੇ ਜਮਾ ਕਰਾ ਕੇ ਜਾਓ, ਜੋੜੇ ਜਮਾ ਕਰਾ ਕੇ ਚੱਲਦੇ।
ਭੈਣ ਜੀ, ਫੜ ਲਓ, ਹੱਥ 'ਚ ਫੜ ਲਓ ਜੀ ਬੂਟੇ।
ਬੂਟੇ ਲੈ ਲਓ ਭਾਜੀ, ਬੂਟੇ।
ਲੈ ਜਾਓ ਮਾਤਾ ਜੀ ਬੂਟੇ, ਸਪੈਸ਼ਲ ਬੂਟੇ, ਇੱਕ ਰੁੱਖ 100 ਸੁੱਖ।
ਲੈ ਲਓ।
ਰੁੱਖ ਲਗਾਓ, ਪੰਜਾਬ ਬਚਾਓ। ਰੁੱਖ ਲਗਾਓ, ਪੰਜਾਬ ਬਚਾਓ। ਲੈ ਜਾਓ ਜੀ, ਲੈ ਜਾਓ ਬੂਟੇ, ਸੇਵਾ।
ਭਾਜੀ, ਬੂਟੇ ਲੈ ਲਓ।
ਬੂਟੇ ਲੈ ਜਾਓ ਵੀਰ ਜੀ, ਬੂਟੇ। ਆ ਜਾਓ।
ਸਾਥੀਓ, ਰਾਜਾ ਸਾਹਿਬ ਮਹਾਰਾਜ ਜੀ ਦੇ ਦਰਬਾਰ ਦੇ ਅੰਦਰ ਨੌਜਵਾਨ ਪਹਿਲੇ ਦਿਨ ਤੋਂ ਹੀ ਕਾਫੀ ਵੱਡੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਸ਼ਰਧਾ ਪੂਰਵਕ ਨਿਭਾਉਂਦੇ ਹਨ। ਇਹਨਾਂ ਨੌਜਵਾਨਾਂ ਦੇ ਅੰਦਰ ਪ੍ਰਭਾਤ ਫੇਰੀਆਂ ਦੇ ਅੰਦਰ ਵੀ ਵੱਡਾ ਉਤਸ਼ਾਹ ਦੇਖਣ ਨੂੰ ਮਿਲਿਆ। ਜੇ ਅੱਜ ਗੱਲ ਕਰੀਏ ਦੂਸਰੇ ਦਿਨ ਦੀ, ਬਰਸੀ ਦੇ ਉੱਪਰ ਦੂਸਰਾ ਦਿਨ ਜਿਹੜਾ ਹੈਗਾ ਵੀ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਨੌਜਵਾਨਾਂ ਦੇ ਵੱਲੋਂ ਸੰਗਤਾਂ ਦੇ ਵਾਸਤੇ ਵੱਡੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਹਨ। ਜਿਹੜੇ ਵੀਰ ਅਜੇ ਘਰਾਂ ਵਿੱਚ ਬੈਠੇ ਨੇ, ਇਹਨਾਂ ਵੀਰਾਂ ਦੇ ਵੱਲੋਂ ਉਹਨਾਂ ਦੀ ਸੇਵਾ ਦੇ ਲਈ ਵੀ ਵੱਡਾ ਅਹਿਮ ਰੋਲ ਅਦਾ ਕੀਤਾ ਜਾਂਦਾ। ਰਸ਼ ਜਿੰਨਾ ਮਰਜ਼ੀ ਹੋਵੇ, ਸੰਗਤ ਜਿੰਨੀ ਮਰਜ਼ੀ ਇਕੱਠੀ ਹੋਵੇ, ਨੌਜਵਾਨਾਂ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾਂਦੇ ਹਨ।
ਲੰਗਰ ਛਕ ਕੇ ਜਾਓ। ਆ ਜਾਓ ਸੰਗਤ ਜੀ, ਆ ਜਾਓ। ਬਨਾਨਾ ਸ਼ੇਕ, ਆ ਜਾਓ, ਆ ਜਾਓ, ਬਨਾਨਾ ਸ਼ੇਕ।
ਭੈਣ ਜੀ, ਫੜ ਲਓ, ਹੱਥ 'ਚ ਫੜ ਲਓ ਜੀ ਬੂਟੇ।
ਬੂਟੇ ਲੈ ਲਓ ਭਾਜੀ, ਬੂਟੇ।
ਲੈ ਜਾਓ ਮਾਤਾ ਜੀ ਬੂਟੇ, ਸਪੈਸ਼ਲ ਬੂਟੇ, ਇੱਕ ਰੁੱਖ 100 ਸੁੱਖ।
ਲੈ ਲਓ।
ਰੁੱਖ ਲਗਾਓ, ਪੰਜਾਬ ਬਚਾਓ। ਰੁੱਖ ਲਗਾਓ, ਪੰਜਾਬ ਬਚਾਓ। ਲੈ ਜਾਓ ਜੀ, ਲੈ ਜਾਓ ਬੂਟੇ, ਸੇਵਾ।
ਭਾਜੀ, ਬੂਟੇ ਲੈ ਲਓ।
ਬੂਟੇ ਲੈ ਜਾਓ ਵੀਰ ਜੀ, ਬੂਟੇ। ਆ ਜਾਓ।
ਅੱਜ ਪ੍ਰਬੰਧ ਠੀਕ ਹੈ, ਕੱਲ ਪ੍ਰਬੰਧ ਗਲਤ ਸੀ।
ਰਾਜਾ ਬਲੀ ਕਰ ਭਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਭ ਕਮਲ ਰਾਜਾ ਸਾਹਿਬ ਜੀ ਦੇ 85ਵੀਂ ਬਰਸੀ ਤੇ ਗੱਲ ਕੀ, ਸਾਰੇ ਪੰਜਾਬ ਦੇ ਵਿੱਚੋਂ ਸੰਗਤ ਇੱਥੇ ਆ ਰਹੀ ਹੈ ਔਰ ਨਾਭ ਕਮਲ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਨਤਮਸਤਕ ਹੋ ਰਹੀ ਹੈ, ਆਪਣੀ ਹਾਜ਼ਰੀ ਲਵਾ ਰਹੀ ਹੈ। ਇਸ ਮੌਕੇ ਤੇ ਮੈਂ Balvir Karnana, chairman market committee Banga, ਔਰ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਉਸ ਨਾਭ ਕਮਲ ਰਾਜਾ ਸਾਹਿਬ ਜੀ ਅੱਗੇ ਫਰਿਆਦ ਕਰਦੇ ਹਾਂ ਕਿ ਸਮੁੱਚੀ ਲੋਕਾਈ ਦੇ ਉੱਤੇ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ, ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੱਸੀ ਆ, ਪੀ ਲਓ ਠੰਡੀ ਮਿੱਠੀ ਲੱਸੀ, ਰੂੜੀਆਂ ਠੰਡੀਆਂ ਲਾਈਆਂ ਜੀ।
ਰਾਜਾ ਬਲੀ ਰਾਜਾ ਬਲੀ ਜਗਾਰਾ ਰਾਜਾ ਸਾਹਿਬ ਜੀ ਦਾ
ਕਰ ਭਲੀ, ਕਰ ਭਲੀ, ਬੋਲ ਸੱਚੇ ਦਰਬਾਰ ਕੀ।
ਹਾਂਜੀ ਜੀ, ਅੱਜ ਅਸੀਂ ਰਾਜਾ ਸਾਹਿਬ ਜੀ ਦੇ ਦਰਬਾਰ ਪਹੁੰਚੇ ਆ। ਸਾਡੇ ਜਿੰਨੇ ਵੀ ਸਾਰੇ NRI ਵੀਰ ਭਰਾ ਪਿੰਡ ਦੇ ਜਿੰਨੇ ਵੀ ਆਪਣੇ ਸਾਰੇ ਸੇਵਾ ਕਰਨੇ ਚਾਹਵਾਨ, ਸਾਰਿਆਂ ਨੇ ਮਿਲ ਕੇ ਜੀ ਪਾਣੀ ਦਾ, ਜੂਸ ਦਾ ਲੰਗਰ ਲੈ ਕੇ ਆਏ ਆ ਜੀ। ਅਸੀਂ ਹਰੇਕ ਸਾਲ ਬਾਬਾ ਜੀ ਦੀ ਬਰਸੀ ਤੇ ਹੁੰਮ ਹਮਾ ਕੇ ਪਹੁੰਚਦੇ ਆ। ਤੇ ਅਸੀਂ ਸਾਡਾ ਪਿੰਡ ਜੀ ਜੰਡੂ ਸਿੰਘਾ ਨੀਅਰ ਕੰਗਣੀ ਵਾਲਾ ਜੀ। ਤੇ ਅਸੀਂ ਜੀ ਬਾਬਾ ਜੀ ਦੇ ਬਹੁਤ ਨੇਚਾ ਨਾਲ ਅਸੀਂ ਬਹੁਤ ਇੱਥੇ ਹਰ ਐਤਵਾਰ ਵੀ ਨਤਮਸਤਕ ਹੁੰਦੇ ਆ ਜੀ। ਤੇ ਬਾਬਾ ਜੀ ਨੇ ਬਹੁਤ ਸਾਨੂੰ ਰਾਜਾ ਬਲੀ।
ਹੈ ਨਹੀਂ ਇੰਨੇ ਜਨ ਥੋੜੋ ਵਿੱਚ ਰਹਿਣੇ ਹੁਣ ਤੜਕੇ ਨੇ ਤੇਰੇ।
ਬਦਾਮ ਵਾਲੀ ਸ਼ਰਦਾਈ ਛਕ ਕੇ ਜੀ।
ਸੰਗਤ ਜੀ, ਠੰਡੀ ਮਿੱਠੀ ਸ਼ਰਧਾਈ ਦਾ ਲੰਗਰ, ਠੰਡੀ ਮਿੱਠੀ ਸ਼ਰਧਾਈ ਦਾ ਲੰਗਰ ਜੀ।
ਅੱਜ ਧੰਨ ਧੰਨ 108 ਸ੍ਰੀ ਨਾਮ ਕਵਲ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਤੇ ਸੱਤ ਪ੍ਰਭਾਤ ਫੇਰੀਆਂ ਤੇ ਅੱਜ ਸੰਗਤ ਦਾ ਜੋ ਇਕੱਠ ਹੈ, ਇਹ ਦੇਖ ਕੇ ਬੜਾ ਮਨ ਨੂੰ ਖੁਸ਼ ਹੋਇਆ ਕਿ ਇੱਕ ਅਕਾਲ ਪੁਰਖ ਰੱਬ ਦਾ ਰੂਪ ਧੰਨ ਧੰਨ ਰਾਜਾ ਨਾਮ ਕਵਲ ਸੀ ਆਏ ਆ। ਅੱਜ ਸੇਵਾ ਦਾ ਮੌਕਾ ਮਿਲਿਆ, ਸੇਵਾ ਕਰਨੇ ਦਾ, ਜੋੜਾ ਜਥੇ ਦਾ, ਸੰਗਤਾਂ ਦਾ ਇਕੱਠ ਦੇਖ ਕੇ ਇੰਨਾ ਆਨੰਦਮਈ ਹੈ ਵੀ ਜਿਸ ਤਰ੍ਹਾਂ ਅੱਜ ਅਸੀਂ ਸੱਚਖੰਡ ਵਿੱਚ ਆਏ ਹੋਏ ਹੈਗੇ ਆ। ਅਸੀਂ ਪੱਤਰਕਾਰ ਬਾਬਾ ਜਗਤਾਰ ਸਿੰਘ ਹੁਣਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ JABBOWAL ਵਾਲਿਆਂ ਦੇ ਨੇ, ਜਿਨ੍ਹਾਂ ਨੇ ਇੱਕ ਸਤਿਗੁਰ ਦੀ ਸੰਗਤ ਨੂੰ ਇੱਕ ਇਕੱਠ ਨੂੰ ਇਕੱਠਾ ਕਰਕੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਧੰਨ ਧੰਨ ਰਾਜਾ ਸਾਹਿਬ ਨਾਮ ਕਵਲ ਸਾਹਿਬ।
ਜੋੜੇ ਜਮਾ ਕਰਾ ਕੇ ਜੀ, ਜੋੜੇ ਜਮਾ ਕਰਾ ਕੇ ਜੀ, ਅੱਗੇ ਜੋੜਾ ਕਰ। ਜੋੜੇ ਜਮਾ ਕਰਾ ਕੇ ਜੀ।
ਆਜੋ ਜੀ, ਆਜੋ, ਜੋੜੇ ਜਮਾ ਕਰਾ ਜਾਓ ਜੀ, ਆਜੋ।
ਜੋੜੇ ਜਮਾ ਕਰਾ ਕੇ ਜੀ।
Okay okay okay.
ਜੋੜੇ ਜਮਾ ਕਰਾ ਕੇ ਜੀ, ਜੋੜੇ ਜਮਾ ਕਰਾ ਕੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਜੋੜੇ ਜਮਾ
ਭਾਜੀ, ਆਜੋ।
ਆਜੋ ਜੀ, ਆਜੋ। ਜੋੜੇ ਜਮਾ ਕਰਾ ਕੇ ਜੀ।
ਆਜੋ ਭਾਜੀ, ਆਜੋ, ਜੋੜੇ
ਜੋੜਾ ਜਮਾ ਜੀ।
ਆਜੋ ਸੰਗਤ ਜੀ, ਜੋੜੇ ਜਮਾ ਕਰਾ ਕੇ ਜਾਓ ਜੀ, ਆਜੋ।
ਜੋੜਾ ਜਮਾ ਕਰਾ ਕੇ ਜੀ।
ਜੋੜੇ ਜਮਾ ਕਰਾ ਕੇ ਸੰਗਤ ਜੀ,
ਜੋੜੇ ਜਮਾ ਕਰਾ ਕੇ ਜੀ।
ਇਤਿਹਾਸ ਵਿੱਚ ਲਿਖਿਆ ਮਿਲਦਾ ਕਿ ਗੁਰੂ ਪਿਆਰ ਨਾਲ ਉਹਨਾਂ ਦੋਨੋਂ ਫੇਰ ਘਰ ਜਾ ਕੇ ਅੰਗ ਛਕਿਆ ਤੇ ਕੁਝ ਸਾਲ ਬਾਅਦ ਉਹਨਾਂ ਦੇ ਘਰ ਵਿੱਚ ਪਹਿਲਾਂ ਧੀ ਨੇ ਜਨਮ ਲਿਆ ਤੇ ਇਹ ਭਰੋਸਾ ਸਾਨੂੰ ਭਰੋਸਾ ਹੀ ਨਹੀਂ। ਆਓ ਇਹ ਲੈਣ ਸਰਵਣ ਕਰੋ ਨੀ ਜਿੰਦੇ ਕਰਨਾ ਭਰੋਸਾ ਰਾਜਾ ਬੇੜੀ ਮੇਰੀ ਮਾਰੂ ਠੇਕੇ ਨਾਲ ਵਾਲ ਚੱਕੂ ਉਹਦਾ ਹੀ ਨਹੀਂ ਦਾਰੂ, ਉਹਦਾ ਹੀ ਨਹੀਂ, ਉਹਦਾ ਹੀ ਨਹੀਂ ਦਾਰੂ। ਬੰਦ ਖੋਲ ਦੂਗਾ, ਖੋਲ ਦੂਗਾ, ਬੰਦ ਖੋਲ ਦੂਗਾ, ਲੱਗੇ ਉਹ ਦਰਵਾਜ਼ੇ ਦੀ ਪੱਕੇ। ਰਾਜਾ ਜੀ ਦਾ ਰਾਜਾ, ਰਾਜਾ ਜੀ ਦਾ ਰਾਜਾ, ਰਾਜਾ ਜੀ ਦਾ ਰਾਜਾ ਹੋਇਆ ਬੰਦੀਵਾਨ, ਰਾਜਾ ਜੀ ਦਾ ਰਾਜਾ ਹੋਇਆ ਬੰਦੀਵਾਨ।
ਪੰਜਵੇਂ ਪਾਤਸ਼ਾਹ ਕਿਤਨਾ ਕੇ ਭਰੀਏ।
ਕਾਲੇ ਦੀ ਮਿੱਟੀ ਕਾਫੀ।
ਹਾਂਜੀ ਹਾਂਜੀ ਹਾਂਜੀ। ਛਕ ਲਓ, ਛਕ ਲਓ, ਸੋਚੋ ਨਾ ਜੇ ਦਿਲ ਕਰਦਾ ਪੀ ਲਓ। ਛਕ ਲਓ ਭਾਗਾਂ ਵਾਲੇ, ਠੰਡੀ ਮਿੱਠੀ ਕੌਫੀ। ਭਾਗਾਂ ਵਾਲੇ, ਠੰਡੀ ਮਿੱਠੀ ਕੌਫੀ। ਛਕ ਲਓ ਭਾਗਾਂ ਵਾਲੇ, ਠੰਡੀ ਮਿੱਠੀ ਕੌਫੀ, ਠੰਡੀ ਮਿੱਠੀ ਕੌਫੀ। ਛਕ ਲਓ ਭਾਗਾਂ ਵਾਲੇ, ਠੰਡੀ ਮਿੱਠੀ ਕੌਫੀ। ਛਕ ਲਓ ਭਾਗਾਂ ਵਾਲੇ, ਠੰਡੀ ਮਿੱਠੀ ਕੌਫੀ, ਠੰਡੀ ਮਿੱਠੀ ਕੌਫੀ। ਛਕ ਲਓ ਜੀ, ਛਕ ਲਓ, ਠੰਡੀ ਮਿੱਠੀ ਕੌਫੀ, ਕੌਫੀ ਠੰਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਜਾ ਨਾਭ ਕਮਲ ਜੀ ਦੇ ਅਸਥਾਨ ਤੇ ਪਿੰਡ JABBOWAL ਤੋਂ NRI ਸਾਧ ਸੰਗਤ ਦੇ ਸਹਿਯੋਗ ਨਾਲ, ਪਿੰਡ JABBOWAL ਦੇ ਸਹਿਯੋਗ ਨਾਲ ਜੋ 2 ਦਿਨ ਦੀ ਛਬੀਲ ਲਾਈ ਗਈ ਆ, ਵਨੀਲਾ ਸ਼ੇਕ ਤੇ ਹੋਰ ਕਿਹੜਾ ਕੋਲਡ ਕਾਫੀ ਤੇ ਵਨੀਲਾ ਸ਼ੇਕ ਦੀ ਛਬੀਲ 2 ਦਿਨ ਲਾਈ ਗਈ। ਅੱਜ ਬਨਾਨਾ ਸ਼ੇਕ ਜੀ 2 ਦਿਨ ਦੀ ਛਬੀਲ ਪਿੰਡ JABBOWAL ਵੱਲੋਂ। ਸੰਗਤਾਂ ਦਾ ਬਹੁਤ ਉਤਸ਼ਾਹ ਆ ਮੇਲੇ ਤੇ, ਤੇ ਗਾਹਾਂ ਅਗਲੇ ਸਾਲ ਵੀ ਵੱਧ ਤੋਂ ਵੱਧ NRI ਭਰਾ ਸਹਿਯੋਗ ਕਰਨ ਤੇ ਵੱਧ ਚੜ੍ਹ ਕੇ ਛਬੀਲਾਂ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਤਨੀ ਤਾਂ ਮੇਰੀ ਔਕਾਤ ਨਹੀਂ। ਰਾਜਾ ਹੀ ਰਾਜਾ, ਸਭ ਦਾ ਹੀ ਰਾਜਾ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ, ਰਾਜਾ ਹੀ ਰਾਜਾ, ਸਭ ਦਾ ਹੀ ਰਾਜਾ, ਰਾਜਾ ਬਲੀ ਕਰ ਭਲੀ, ਰਾਜਾ ਬਲੀ ਕਰ ਭਲੀ।
ਨੌਜਵਾਨ ਵੀਰ ਰਾਤ ਦਿਨ ਹੀ ਸੇਵਾਵਾਂ ਨਿਭਾਉਂਦੇ ਹਨ। ਲੰਗਰ ਅਟੁੱਟ ਰਾਤ ਦਿਨ ਹੀ ਵਰਤਾਇਆ ਜਾਂਦਾ ਹੈਗਾ। ਜੇ ਸਿਸਟਮ ਦੀ ਗੱਲ ਕਰੀਏ, ਨੌਜਵਾਨ ਵੀਰ ਪਹਿਲੇ ਦਿਨ ਤੋਂ ਹੀ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸੇਵਾਵਾਂ ਨਿਭਾਉਂਦੇ ਨੇ। ਵੀਰਾ ਜੀ ਦੇ ਨਾਲ ਸਿੱਧੀਆਂ ਮੁਲਾਕਾਤ ਕਰਵਾਵਾਂਗੇ, ਕਿਉਂਕਿ ਮੈਂ ਉਹ ਵੀਰ ਵੀ ਇੱਥੇ ਵੇਖੇ ਹੈ ਜਿਹੜੇ 3 ਦਿਨ, 4 ਦਿਨ ਲਗਾਤਾਰ ਅਲੱਗ-ਅਲੱਗ ਤਰ੍ਹਾਂ ਦੇ ਇੱਕ ਇੱਕ ਪਗੜੀ ਦਾ ਰੰਗ ਚੇਂਜ ਕਰਕੇ ਸੱਤੇ ਦਿਨ ਵੀ ਆਏ ਨੇ, ਤੇ ਇਸ ਤੋਂ ਬਾਅਦ ਦੇ ਵਿੱਚ 3 ਦਿਨ ਜਿਹੜਾ ਇੱਥੇ ਨਗਰ ਕੀਰਤਨ ਤੋਂ ਬਾਅਦ ਦੇ ਵਿੱਚ ਵੱਡੇ ਪੰਡਾਲ ਲਗਾਏ ਜਾਂਦੇ ਨੇ, ਉਹਨਾਂ ਦੇ ਵਿੱਚ ਵੀ ਵੱਡੀਆਂ ਸੇਵਾਵਾਂ ਨਿਭਾਉਂਦੇ ਨੇ। ਇਹ ਜੇ ਟਰਮ ਦੀ ਗੱਲ ਕਰੀਏ, ਇਹਨਾਂ ਨੂੰ ਬਣਾਉਣ ਦੇ ਲਈ, ਪਗੜੀ ਨੂੰ ਜਚਾਉਣ ਦੇ ਲਈ ਪਹੁੰਚਿਆ ਨੇ ਵੀਰਾਂ ਦੇ ਨਾਲ ਸਿੱਧੀਆਂ ਗੱਲਾਂ ਬਾਤਾਂ ਕਰਵਾਉਣ ਜਾ ਰਹੇ ਹਾਂ।